ਕਿਸਾਨ ਮਾਰੂ ਕਾਨੂੰਨ ਇਹਨਾਂ ਨੇ ਲਾਗੂ ਕੀਤੇ ਸੀ, ਜਿਹਨੂੰ ਆਪਾਂ ਕਾਲੇ ਕਾਨੂੰਨ ਦਾ ਇੱਕ ਨਾਂ ਦੇ ਕੇ, ਤੇ ਸਾਡੇ ਹਜ਼ਾਰਾਂ ਕਿਸਾਨ ਜਿਹੜੇ ਦਿੱਲੀ ਬਾਰਡਰ ਤੇ ਸ਼ਹੀਦ ਹੋਏ, ਤੇ ਅੱਜ ਬੜੇ ਵੱਡੇ ਲੈਵਲ ਤੇ ਫਿਰ ਜਿਹੜੇ ਤਿੰਨ ਕਾਲੇ ਕਾਨੂੰਨ ਆ, ਜਿਹਦੇ ਵਿੱਚ ਕਿਸਾਨ ਮਾਰੂ ਕਾਨੂੰਨ, ਪਹਿਲੇ ਕਿਸਾਨ ਮਾਰੂ ਕਾਨੂੰਨ ਹੀ, ਇਹ ਦੁਕਾਨ ਮਾਰੂ ਕਾਨੂੰਨ ਵੀ ਨੇ ਨਾਲ, ਵੀ ਜਿਹੜੇ ਸਾਡੇ ਭਰਾ ਦੁਕਾਨ ਕਰਕੇ ਆਪਦਾ ਰੋਟੀ ਪਾਣੀ ਦਾ ਗੁਜ਼ਾਰਾ ਕਰਦੇ ਨੇ, ਉਹਨਾਂ ਨੂੰ ਵੀ ਮਾਰੂ ਇਹ ਕਾਨੂੰਨ ਆ ਗਏ ਨੇ ਕਿ ਬੜੇ ਬੜੇ ਮੌਲ ਬਣਨਗੇ ਇੱਥੇ ਅਡਾਨੀਆਂ ਅੰਬਾਨੀਆਂ ਦੇ, ਮੋਦੀਆਂ ਦੇ, ਉੱਥੋਂ ਤੁਸੀਂ ਸਮਾਨ ਲਿਆ ਕੇ ਵੇਚੋਗੇ ਤੇ ਉੱਥੇ ਉਹਨਾਂ ਨੂੰ ਕੋਈ ਟੈਕਸ ਨਹੀਂ। ਉਹ ਭਾਵੇਂ ਕਰੋੜਾਂ ਦਾ ਸਮਾਨ ਵੇਚ ਲੈਣ, ਅਰਬਾਂ ਦਾ ਸਮਾਨ ਰੋਜ਼ ਵੇਚ ਲੈਣ, ਕੋਈ ਟੈਕਸ ਨਹੀਂ, ਪਰ ਸਾਡੇ ਭਰਾਵਾਂ ਨੂੰ ਤਾਂ ਸਾਰਾ ਕੁਝ ਟੈਕਸ ਲਾ ਕੇ ਫਿਰ ਦੇਣਗੇ ਨਾ। ਸੋ ਇਹ ਅਸੀਂ ਉਸ ਵਿਰੋਧ ਦੇ ਵਿੱਚ ਅੱਜ ਪੁਤਲਾ ਫੂਕਣ ਜਾ ਰਹੇ ਹਾਂ ਸੈਂਟਰ ਸਰਕਾਰ ਦਾ, ਮੋਦੀ ਸਰਕਾਰ ਦਾ, ਕਿ ਇਹ ਜਿਹੜੇ ਕਾਨੂੰਨ ਆ ਸਾਡੇ ਦੇਸ਼ ਦੇ ਵਿੱਚ ਲਾਗੂ ਨਹੀਂ ਹੋਣ ਦਿਆਂਗੇ। ਸਾਡੇ ਦੇਸ਼ ਦੇ ਜਿਹੜੇ ਲੋਕ ਨੇ ਉਹ ਕੰਮ ਕਰਨਾ ਜਾਣਦੇ ਨੇ, ਜੇ ਉਹ ਫਸਲਾਂ ਉਗਾਉਣਾ ਜਾਣਦੇ ਨੇ ਤੇ ਉਹ ਵੇਚਣਾ ਵੀ ਜਾਣਦੇ ਨੇ। ਅਸੀਂ ਇਸ ਚੀਜ਼ ਦੇ ਵਿਰੋਧ ਦੇ ਵਿੱਚ ਆ ਕਿ ਜਿਹੜੀਆਂ ਇਹ ਜਿਹੜੇ ਤੁਸੀਂ ਬੜੇ ਬੜੇ ਹੱਟ ਬਣਾ ਰਹੇ ਨੇ, ਇਹਨਾਂ ਨੂੰ ਦਿਓ, ਇਹ ਵੀ ਕਰਨਗੇ। ਤੁਸੀਂ ਇਹਨਾਂ ਨੂੰ ਛੋਟ ਦਿਓ ਵੀ ਅਸੀਂ ਤੁਹਾਨੂੰ ਬਗੈਰ ਜੀਐਸਟੀ ਤੋਂ, ਬਗੈਰ ਸਾਰਾ ਸਿਸਟਮ ਤੋਂ ਤੁਸੀਂ ਆਪਣੀ ਦੁਕਾਨਦਾਰੀ ਚਲਾਓ, ਤੇ ਕਰਾਉਣ ਕਿਉਂ ਨਹੀਂ ਕਰਨਗੇ? ਪਰ ਇਹਦੇ ਵਿੱਚ ਕੀ ਆ ਕਿ ਉਹ ਆਪਦੇ ਭਾਈਆਂ ਨੂੰ, ਭਾਈਵਾਲ ਜਿਹੜੇ ਅਡਾਨੀਆਂ ਅੰਬਾਨੀਆਂ ਨੂੰ ਖੁਸ਼ ਕਰਨ ਵਾਸਤੇ ਇਹ ਜਿਹੜੇ ਕਾਨੂੰਨ ਲੈ ਕੇ ਆ ਰਹੇ ਨੇ। ਅੱਜ ਅਸੀਂ ਉਸ ਚੀਜ਼ ਦੇ ਵਿਰੋਧ ਦੇ ਵਿੱਚ ਅੱਜ ਪੁਤਲਾ ਫੂਕਣ ਜਾ ਰਹੇ ਹਾਂ। ਧੰਨਵਾਦ।